ਇਹ ਹੁਰੀ ਬਠਿੰਡਾ ਜ਼ਿਲ੍ਹੇ ਦੇ ਦੀਨਪੈਂਦਾ ਪਿੰਡ ਬੱਲੂ ਹੈ ਜਿੱਥੋਂ ਦੇ ਰਹਿਣ ਵਾਲੇ ਕਿਸਾਨ ਸ਼ੁਭਕਰਨ ਸਿੰਘ ਖਨੌਰੀ ਸਰਹੱਦ ਤੇ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਜਿਸ ਤੋਂ ਬਾਅਦ ਉਸ ਦੇ ਘਰ ਵਿੱਚ ਮਾਤਮ ਛਾ ਗਿਆ ਤੇ ਘਰ ਵਿੱਚ ਸੱਥਰ ਵਿਛ ਗਏ ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫਸਰ ਗਈ ਨੌਜਵਾਨ ਸ਼ੁਭਕਰਨ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਜਿਸ ਦੇ ਤੁਰ ਜਾਣ ਵਜੋਂ ਪਰਿਵਾਰ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਜੋ ਕਿ ਦੇਖ ਕੰਨ ਜਾ ਰਿਹਾ ਇਸ ਮੌਕੇ ਭਰੇ ਮਨ ਨਾਲ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਨੌਜਵਾਨ ਨੂੰ ਇਨਸਾਫ ਦਿਵਾਉਣ ਅਤੇ ਉਸ ਦੇ ਪਰਿਵਾਰ ਦੀ ਮਾਲੀ ਮਦਦ ਕਰਨ ਲਈ ਪੰਜਾਬ ਸਰਕਾਰ ਦੇ ਅੱਗੇ ਗੁਹਾਰ ਲਗਾਈ ਹੈ ਬੜੀ ਦੁਖਦੀ ਗੱਲ ਹੈ ਯਾਰ ਵੀ ਸਾਡੇ ਨੌਜਵਾਨ ਬੱਚੇ ਆ ਜਿਹੜੇ ਉਹ ਮਤਲਬ ਆਪਦੀਆਂ ਹੱਕੀ ਮੰਗਾਂ ਲੈਣ ਲਈ ਜਾਂਦੇ ਨੇ ਤੇ ਉਹਨਾਂ ਨਾਲ ਜਿਹੜੀ ਸਾਡੀ ਸਰਕਾਰ ਹੈ ਮਤਲਬ ਸੈਂਟਰ ਸਰਕਾਰ ਹੈ ਉਹਨਾਂ ਨੂੰ ਰੋਕਾਂ ਲਾਉਂਦੀ ਹੈ ਉਹਨਾਂ ਨੂੰ ਉਹਨਾਂ ਤੇ ਅਥਰੂ ਗੈ ਛੱਡਦੀ ਹੈ ਤੇ ਮੈਂ ਤਾਂ ਇਹ ਵੀ ਇਤੋਂ ਵੱਡੇ ਦੁੱਖ ਦੀ ਗੱਲ ਇਹ ਵੀ ਕਹਿਣਾ ਕਿ ਪੰਜਾਬ ਸਰਕਾਰ ਕਦੋਂ ਤੱਕ ਸਾਡੇ ਬੱਚਿਆਂ ਨਾਲ ਖੂਨ ਦੀ ਹੋਲੀ ਖੇਡਦੀ ਜਾਂਦੀ ਦੇਖੀ ਦੇਖਦੇ ਹੀ ਰਹੂਗੀ ਕਿਉਂ ਨਹੀਂ ਸਾਡੇ ਪੰਜਾਬ ਚ ਆ ਕੇ ਮਰੀ ਜਾਂਦੇ ਨੇ ਯਾਰ ਸਾਡੇ ਕਿਸਾਨ ਜਿਹੜਾ ਸਾਡਾ ਦੇਸ਼ ਦਾ ਅੰਨ ਦਾਤਾ ਹੈ ਉਹ ਆਪਣੀਆਂ ਹੱਕੀ ਮੰਗਾਂ ਮੰਨਵਾਉਣ ਲਈ ਗਿਆ ਤੇ ਸਾਡੇ ਸਾਡੇ ਪੰਜਾਬ ਦੇ ਪੰਜਾਬ ਦੀ ਸਰਕਾਰ ਵੀ ਸੁੱਤੀ ਪਈ ਹੈ ਔਰ ਕਿਤੇ ਅਥਰੂ ਗੈਸ ਦੇ ਗੋਲੇ ਆ ਕੇ ਪੰਜਾਬ ਸਿੱਟੇ ਜਾਂਦੇ ਨੇ ਕਦੇ ਸਾਡੇ ਮਤਲਬ ਬੱਚਿਆਂ ਨਾਲ ਕੂਨ ਦੀ ਖੋਲੀ ਖੋਲੀ ਖੇੜੀ ਜਾ ਰਹੀ ਆ ਗੋਲੀਆਂ ਚਲਾਈਆਂ ਜਾ ਰਹੀ ਆ ਅੱਜ ਸਾਡਾ ਹੋਂ ਹਰ ਬੱਚਾ ਸ਼ਹੀਦ ਕਰਤਾ ਉਹਨਾਂ ਨੇ ਗੋਲੀਆਂ ਮਾਰ ਕੇ ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰ ਇਸ ਫੌਜੀ ਜਿਵੇਂ ਸਾਡੇ ਫੌਜੀ ਸ਼ਹੀਦ ਹੁੰਦੇ ਨੇ ਪੁਲਿਸ ਵਾਲੇ ਸ਼ਹੀਦ ਹੁੰਦੇ ਨੇ ਉਸੇ ਤਰ੍ਹਾਂ ਹੀ ਸਾਡਾ ਇਹ ਕਿਸਾਨ ਜਿਹੜਾ ਦੇਸ਼ ਲਈ ਗਿਆ ਸੀ ਦੇਸ਼ ਦੇ ਕਿਸਾਨਾਂ ਨੂੰ ਬਚਾਉਣ ਵਾਸਤੇ ਸੰਘਰਸ਼ ਵਿੱਚ ਗਿਆ ਸੀ ਇਹਨੂੰ 1 ਕਰੋੜ ਰੁਪਏ ਦੀ ਸਰਸ਼ਨ ਤੇ ਇੱਕ ਪਰਿਵਾਰ ਦੇ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕਿਉਂਕਿ ਪਰਿਵਾਰ ਹੈ ਜਿਹੜਾ ਉਹ ਅਤੀ ਟੁੱਟ ਚੁੱਕਿਆ ਹੈ ਪਹਿਲਾਂ ਵੀ ਆਰਥਿਕ ਤੌਰ ਤੇ ਪਰਿਵਾਰ ਬਹੁਤ ਕਮਜ਼ੋਰ ਹੋ ਚੁੱਕਿਆ ਹੈ ਬੱਚੇ ਦੇ ਦੋ ਭੈਣਾਂ ਇੱਕ ਵੱਡੀ ਭੈਣ ਹੈ ਇਹਨੇ ਪਿੱਛੇ ਜੇ ਜ਼ਮੀਨੇ ਵੇਚ ਕੇ ਵਿਆਹੀ ਹੈ ਤੇ ਇੱਕ ਛੋਟੀ ਭੈਣ ਅਨਮੈਲਡ ਹੈ ਜੇ ਆਪ ਮੈਂ ਅਨਮੈਲਡ ਸੀ ਮਾਂ ਹੈ ਨਹੀਂ ਵਿਚਾਰੇ ਦੇ ਪਿਤਾ ਜਿਹੜਾ ਉਹ ਬਹੁਤਾ ਮਤਲਬ ਸਿੱਧਾ ਜਿਹਾ ਤੇ ਉਹ ਇੱਕ ਬੈਂ ਤੇ ਸਕੂਲ ਬੈਂ ਤੇ ਕਨੈਕਟਰੀ ਕਰਦਾ ਜਿਹੜੇ ਬੱਚੇ ਲਾਉਣੇ ਜਾਂ ਚੜਾਉਣੇ ਹੁੰਦੇ ਨੇ ਡਰਾਈਵਰ ਵੀ ਨਹੀਂ ਤੇ ਇਹਨਾਂ ਦਾਦੀ ਵਿਚਾਰੀ ਇਹਨਾਂ ਦਾ ਬੱਚਿਆਂ ਦਾ ਪਾਲਣ ਪੋਸਣ ਕਰਦੀ ਸੀ ਅੱਜ ਬੜੇ ਦੁੱਖ ਦੀ ਗੱਲ ਹੈ ਕਿ ਇੱਕੋ ਇੱਕ ਸਹਾਰਾ ਪਰਿਵਾਰ ਦਾ ਉਹ ਵੀ ਇਸ ਜ਼ਾਲਮ ਸਰਕਾਰ ਨੇ ਸਾਥੋਂ ਖੋਹ ਲਿਆ ਤੇ ਇਸ ਲਈ ਇਸ ਪਰਿਵਾਰ ਨੂੰ ਜਿੱਥੇ ਨਿਆਂ ਮਿਲਣਾ ਚਾਹੀਦਾ ਉੱਥੇ ਕਿਸਾਨਾਂ ਦੀਆਂ ਮੰਗਾਂ ਵੀ ਸਰਕਾਰ ਨੂੰ ਤੁਰੰਤ ਮੰਨਣੀਆਂ ਚਾਹੀਦੀਆਂ ਸੈਂਟਰ ਸਰਕਾਰ ਦੇਵੇ ਪੰਜਾਬ ਦੇਵੇ ਕੋਈ ਦੇਵੇ ਪੰਜਾਬ ਪੰਜਾਬ ਵਾਲਿਆਂ ਦਾ ਪੰਜਾਬ ਆਪ ਦਾ ਹਿੱਸਾ ਪਾਵੇ ਜਿੰਨਾ ਬਣਦਾ ਪੰਜਾਬ ਦੇ ਆਪ ਦਾ ਹਿੱਸਾ ਆਵੇ ਸੈਂਟਰ ਸੈਂਟਰ ਤੋਂ ਮੰਗੀ ਹੈ ਮੈਂ ਤਾਂ ਸੈਂਟਰ ਨਾਲ ਲੜਾਈ ਹੈ ਪੰਜਾਬ ਵੀ ਦੇਵੇ ਪੰਜਾਬ ਪੰਜਾਬ ਵਾਲਿਆਂ ਦਾ ਵੀ ਹੱਕ ਬਣਦਾ ਹੈ ਪੰਜਾਬ ਵਾਲੇ ਉੱਥੇ ਜਾ ਕੇ ਬੋਲਦੇ ਕਿਉਂ ਨਹੀਂ ਪੰਜਾਬ ਦੀ ਪੁਲਿਸ ਕਿੱਥੇ ਨਮੋਸ਼ ਹੋਈ ਬੈਠੀ ਹੈ ਜੋ ਹਰਿਆਣੇ ਦੀ ਪੁਲਿਸ ਸਾਡੇ ਮੁੰਡਿਆਂ ਨੂੰ ਆ ਕੇ ਪੰਜਾਬ ਚ ਮਾਰੀ ਜਾਂਦੀ ਹੈ ਕਿਧਰ ਗਿਆ ਡੀਜੀਪੀ ਕਿਧਰ ਗਿਆ ਮੁੱਖ ਮੰਤਰੀ ਕਿਧਰ ਗਿਆ ਗ੍ਰਹਿ ਮੰਤਰੀ ਪੰਜਾਬ ਦੇ ਮੁੰਡੇ ਪੰਜਾਬ ਚ ਹੋਰ ਸਟੇਟ ਦੀ ਪੁਲਿਸ ਆ ਕੇ ਮਾਰੀ ਜਾਂਦੀ ਐ ਉੱਥੇ ਗਿਆ ਸੀ ਜਿਸ ਪੁੱਲਾਂ ਦੇ ਵਿੱਚ ਮੈਂ ਬਗੜਾ ਜਾਂ ਦੋਟਾਲ ਕਿੱਲੇ ਜਿਵੇਂ ਹਨ ਨਾ ਮਸਲਤਾ ਜੀ ਜੀ ਨੇ ਉਹਦੇ ਕੋਸ ਮਾਰਿਆ ਉਹ ਤੇ ਕੋਈ ਕਾਰਵਾਈ ਹੋਵੇ ਨਾਲੇ ਬਾਕੀ ਜਿਹੜਾ ਕਰਜਾ ਕੋਈ ਮਾਫ ਹੋਵੇ

ਦੇਖੋ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਸਰਕਾਰ ਦੇ ਜਿਹੜੇ ਇਹ ਹਾਲਾਤ ਬਣਾਏ ਹੋਏ ਨੇ ਬਹੁਤ ਹੀ ਖਤਰਨਾਕ ਹਾਲਾਤ ਨੇ ਜਿਹੜੀਆਂ ਗੋਲੀਆਂ ਨੇ ਮਾਰ ਕੇ ਬੱਚੇ ਨੂੰ ਸ਼ਹੀਦ ਕੀਤਾ ਗਿਆ ਪਰਿਵਾਰ ਦੀ ਜ਼ਿੰਮੇਵਾਰੀ ਸੀ ਬੱਚੇ ਤੇ ਉਹ ਆਪਣੀ ਪੜ੍ਹਾਈ ਛੱਡ ਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀਗਾ ਉਹਦੀਆਂ ਦੋ ਭੈਣਾਂ ਸੀ ਇੱਕ ਮੈਰਿਡ ਹੈ ਕਣ ਮੈਰਿਡ ਹੈ ਜੀ ਤੇ ਜ਼ਿੰਮੇਵਾਰੀ ਉਹਦੇ ਸਿਰ ਤੇ ਸੀ ਪਰਿਵਾਰ ਦਾ ਤੁਸੀਂ ਹਾਲ ਦੇਖ ਹੀ ਰਹੇ ਹੋ ਬਹੁਤ ਮੰਦਾ ਹਾਲ ਹੈ ਸਰਕਾਰ ਦੀ ਅਸੀਂ ਨਖੇਦੀ ਕਰਦੇ ਹਾਂ ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਆਂ ਵੀ ਜੋ ਹੁਣ ਇਹਨਾਂ ਦੇ ਸਰਕਾਰਜਾ ਉਹ ਮਾਫ ਕੀਤਾ ਜਾਵੇ ਇਹਨਾਂ ਦਾ ਕਰਜ਼ਾ ਲਾਹਿਆ ਜਾਵੇ ਇਹੀ ਮੰਗ ਕਰਦੇ ਆਂ ਜੀ ਸਰਕਾਰ ਤੋਂ ਵੀ ਇਹਨਾਂ ਨੂੰ ਵਰਤਵਾਦ ਮੁਆਵਜ਼ਾ ਦਿੱਤਾ ਜਾਵੇ 1 ਕਰੋੜ ਦੀ ਰਕਮ ਇਹਨਾਂ ਨੂੰ ਦਿੱਤੀ ਜਾਵੇ ਪੰਜਾਬ ਸਰਕਾਰ ਅਲੱਗ ਦੇਵੇ ਇਹਨਾਂ ਨੂੰ ਮੁਆਵਜ਼ਾ ਤੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਨੌਕਰੀ ਵੀ ਦਿੱਤੀ ਜਾਵੇ ਤੇ ਜੋ ਕਰਜ਼ਾ ਇਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ ਤੋਂ ਹੀ ਬੇਨਤੀ ਕਰਦੇ ਆਂ ਸਰਕਾਰ ਦੀ ਨਖੇਦੀ ਵੀ ਕਰਦੇ ਆਂ ਜੀ ਜਿਵੇਂ ਹੁਣ ਪ੍ਰੋਟੈਸਟ ਕਰਨਾ ਹਰ ਇੱਕ ਦਾ ਹੱਕ ਬਣਦਾ ਹੈ ਜੇ ਸਾਡੀਆਂ ਮੰਗਾਂ ਸੀ ਅਸੀਂ ਮੰਗਾਂ ਦੇ ਲਈ ਇਹ ਬੱਚੇ ਸਾਡੇ ਜਵਾਨ ਹੈ ਜਿਹੜੇ ਜਾ ਰਹੇ ਨੇ ਜੇ ਮੰਗਾਂ ਸਰਕਾਰ ਮੰਨਦੀ ਤਾਂ ਇੰਨਾ ਜਿਹੜਾ ਵਿਧਾਨ ਸੀ ਉਹ ਵਧਣਾ ਹੀ ਨਹੀਂ ਸੀਗਾ ਇਸ ਕਰਕੇ ਅਸੀਂ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ ਬਹੁਤ ਦੁੱਖ ਦੀ ਗੱਲ ਹੋਈ ਹੈ ਜੀ ਸਾਡੇ ਨਗਰ ਬੱਲੋ ਦਾ ਇੱਕ ਬਹੁਤ ਵਧੀਆ ਮਾਨਦਾਰ ਨੇਕ ਪਰਿਵਾਰ ਸੀਗਾ ਜਿਹਦੇ ਵਿੱਚ ਮਤਲਬ ਇੱਕ ਆਕਾਸ਼ ਸ਼ੁਭਕਰਨ ਸਿੰਘ ਜੀ ਆਪਣੇ ਦੋ ਭੈਣਾਂ ਦਾ ਇਕੱਲਾ ਭਰਾ ਸੀਗਾ ਮਾਤਾ ਜੀ ਦੀ ਡੈਥ ਹੋ ਚੁੱਕੀ ਸੀ ਦਾਦੀ ਮਾਂ ਇਹਨਾਂ ਦਾ ਮਤਲਬ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਸੀ ਸੋ ਬੈਂਕ ਦਾ ਕਰਜ਼ਾ ਵੀ ਪਰਿਵਾਰ ਦੇ ਸਿਰ ਘੱਟੋ ਘੱਟ 10-15 ਲੱਖ ਰੁਪਏ ਦੇ ਨੇੜੇ ਤੇੜੇ ਚੱਲ ਰਿਹਾ ਹੈਗਾ ਸੋ ਦਸਵੀਂ ਦੀ ਪੜ੍ਹਾਈ ਛੱਡ ਕੇ ਸੋ ਬੱਚਾ ਆਪਣੀ ਭੈਣ ਨੂੰ ਵਿਆਹ ਕੇ ਉਸ ਤੋਂ ਬਾਅਦ ਬਾਪ ਦੇ ਨਾਲ ਆਪਣੀ ਖੇਤੀਬਾੜੀ ਸ਼ੁਰੂ ਕਰਨ ਕੀਤੀ ਹੈ ਜਿਸ ਦੇ ਵਿੱਚੋਂ ਡੇਢ ਦੋ ਕਿਲਾ ਵਾਹਣ ਪਹਿਲਾਂ ਭੈਣ ਦੇ ਵਿਆਹ ਵੇਲੇ बिक ਚੁੱਕਿਆ ਸੀਗਾ ਤੇ ਜੋ ਅੱਜ ਦੀ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ ਬਹੁਤ ਦੁੱਖ ਵਾਲੀ ਗੱਲ ਹੋਈ ਹੈਗੀ ਤੇ ਨਾਲ ਹੀ ਉਹਨਾਂ ਦੇ ਪਿਤਾ ਜੀ ਨੇ ਜਿਹੜੇ ਉਹ ਬਸ ਤੇ ਕਨੈਕਟਰੀ ਕਰਦੇ ਨੇ ਬੱਚਿਆਂ ਨੂੰ ਉਤਾਰ ਚੜਾਉਣ ਦਾ ਕੰਮ ਤੇ ਅੱਜ ਸਾਰਾ ਹੀ ਮਤਲਬ ਜੋ ਸਮੁੱਚਾ ਨਗਰ ਸਮੁੱਚੀ ಗ್ರಾಮ ਪੰਚਾਇਤ ਆ ਵੱਲੋਂ ਅੱਜ ਇਸ ਪਰਿਵਾਰ ਦੇ ਨਾਲ ਸਾਰੀਆਂ ਸ਼ੰਗਾਰਤ ਜਥੇਬੰਦੀਆਂ ਅਸੀਂ ਸਾਰੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਬਹੁਤ ਦੁੱਖ ਹੋਇਆਗਾ ਤੇ ਇਹ ਹੋਣਹਾਰ ਬੱਚਾ ਸਾਡੇ ਤੋਂ ਸਦਾ ਲਈ ਚਲਾ ਗਿਆਗਾ ਸਰਕਾਰ ਦੀਆਂ ਮਾਰੂ ਨੀਤੀਆਂ ਮਾੜੇ ਮਤਲਬ ਇਹਨਾਂ ਦੇ ਸੋਚਾਂ ਦੇ ਮੁਤਾਬਕ ਕਿਸਾਨ ਨੂੰ ਅੱਜ ਬਹੁਤ ਹੀ ਮੰਦ ਭਾਗੇ ਸਮੇਂ ਦੇ ਵਿੱਚੋਂ ਨੰਗਣਾ ਪੈ ਰਿਹਾਗਾ ਸੋ ਜਿੱਥੇ ਸਾਡੇ ਨਾਲ ਮਤਲਬ ਪਾਕਿਸਤਾਨ ਵਾਲਾ ਬਿਹਾਰ ਮਤਲਬ ਜੋ ਕੇਂਦਰ ਸਰਕਾਰ ਕਰ ਰਹੀ ਹੈ ਇਸ ਤੇ ਬਹੁਤ ਦੁੱਖ ਤੇ ਅਫਸੋਸ ਹੈ ਜੀ ਅਸੀਂ ਮੰਗ ਕਰਨੀ ਚਾਹੁੰਦੇ ਆ ਜੀ ਮਤਲਬ ਪਰਿਵਾਰ ਦੇ ਲਈ ਘੱਟੋ ਘੱਟ 1 ਕਰੋੜ ਰੁਪਇਆ ਕੇਂਦਰ ਸਰਕਾਰ ਦੇਵੇ ਤੇ 50 ਲੱਖ ਰੁਪਇਆ ਪੰਜਾਬ ਸਰਕਾਰ ਇਸ ਪਰਿਵਾਰ ਨੂੰ ਦੇਵੇ ਤੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਬੱਚੇ ਨੂੰ ਨੌਕਰੀ ਜ਼ਰੂਰ ਦੇਵੇ ਜੜੇ ਕਰਜੇ ਬਾਰੇ ਵੀ ਪੰਜਾਬ ਸਰਕਾਰ ਜੋ ਬੈਂਕਾਂ ਦਾ ਕਰਜ ਹੈਗਾ ਹੋਰ ਵੀ ਕਿਸੇ ਕਿਸਮ ਦਾ ਕਰਜ ਆੜਤੀ ਦਾ ਕਰਜ ਹੈਗਾ ਸਾਰਾ ਇਹ ਮਾਫ ਹੋਣਾ ਚਾਹੀਦਾ ਜੀ। ਫਦਲੀ ਚਲਾ ਗਿਆ ਪਰਿਵਾਰ ਦੇ ਕੋਲੋਂ ਚਲਾ ਗਿਆ ਪਰਿਵਾਰ ਦਾ ਇਕਲੋਤਾ ਪੁੱਤਰ ਸੀ ਜੋ ਕਿ ਵਿਆਹਿਆ ਵੀ ਨਹੀਂ ਸੀ ਉਮਰ ਸਾਰੀ 21 ਸਾਲ ਸੀ ਤੇ ਜੋ ਕਿਸਾਨੀ ਸੰਘਰਸ਼ ਦੇ ਲਈ ਕਿਸਾਨਾਂ ਦੀ ਮਤਲਬ ਜੋ ਆਪਣੀਆਂ ਮੰਗਾਂ ਸੀ 2020 ਦੇ ਵਿੱਚ ਮੋਦੀ ਸਰਕਾਰ ਨੇ ਮੰਨੀਆਂ ਸੀ ਪਰ ਉਹ ਨਾ ਮਨਜ਼ੂਰ ਕੀਤੀਆਂ ਗਈਆਂ ਨੇ ਉਹਨੂੰ ਮਨਜ਼ੂਰ ਕਰਾਉਣ ਦੇ ਲਈ ਇੱਕ ਸੰਘਰਸ਼ ਦਵਾਰੇ ਵਿੱਢਿਆ ਗਿਆ ਸੀ 2024 ਦੇ ਵਿੱਚ ਤੋ ਜਿਹਦੇ ਵਿੱਚ ਅੱਜ ਸਾਡੇ ਬੱਚੇ ਨੂੰ ਹਰਿਆਣਾ ਸਰਕਾਰ ਨੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਮਤਲਬ ਫੋਰਸਾਂ ਲੱਗੀਆਂ ਹੋਈਆਂ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਸਾਡੇ ਬੱਚੇ ਦੇ ਸਿੱਧੇ ਮੱਥੇ ਦੇ ਵਿੱਚ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਤਾਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਹੀਦ ਸ਼ੁਭਕਰਨ ਸਿੰਘ ਦੇ ਪਰਿਵਾਰ ਤੇ ਪਹਿਲਾਂ ਹੀ ਲੱਖਾਂ ਰੁਪਏ ਦਾ ਕਰਜ਼ਾ ਚੜਿਆ ਹੋਇਆ ਹੈ ਜਿਸ ਨੂੰ ਮਾਫ਼ ਕਰਨ ਅਤੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਣ ਦੀ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਅਜੇ ਚ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਪਰਿਵਾਰ ਦੀ ਬਾ ਫੜੇਗੀ ਜਾਂ ਫਿਰ ਐਵੇਂ ਹੀ ਬਿਆਨਵਾਜੀ ਕਰਕੇ ਸਾਰ ਦਿੱਤਾ ਜਾਵੇਗਾ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ